ਤੇ ਚੋਰ ਸੁਸਤ ਹੁੰਦੇ ਦਿਖਾਈ ਦੇ ਰਹੇ ਨੇ ਕਿਉਂਕਿ ਹਰ ਦਿਨ ਕਿੰਨੀਆਂ ਹੀ ਚੋਰੀਵੀਆਂ ਬਾਰ ਦੁੱਤਾ ਜਿਹੜੀਆਂ ਸ਼ਾਰਪ ਦੇਖਣ ਨੂੰ ਮਿਲਦੀਆਂ ਨੇ ਪਰ ਹੁਣ ਜਿਹੜਾ ਮਾਮਲਾ ਬੜਾ ਜੀਬੋ ਗਰੀਬ ਜਾਂ ਕਿਉਂਕਿ ਚੋਰਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਦਾ ਹੀ ਜਿਹੜਾ ਪੁਲਿਸ ਮੁਲਾਜ਼ਮ ਤੋਂ ਹੀ ਚੋਰੀ ਕੀਤੀ ਗਿਆ ਦਰਅਸਲ ਇੱਕ ਮਹਿਲਾ ਪੁਲਿਸ ਮੁਲਾਜ਼ਮ ਕਾਸਟੇਬਲ ਖੜੀ ਹੁੰਦੀ ਆ ਸਕੂਟਰੀ ਤੇ ਤਾਂ ਅਚਾਨਕ ਪਿੱਛੋਂ ਇੱਕ ਮੁੰਡਾ ਕਾਫੀ ਲੰਬੇ ਸਮੇਂ ਤੋਂ ਉਸ ਮਹਿਲਾ ਵੱਲ ਦੇਖਦਾ ਹੁੰਦਾ ਜਿਵੇਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਰਾਡ ਦੇ ਵਿੱਚ ਉਹ ਹੀ ਕੀਤਾ ਜੋ ਉਸਦੇ ਮਨ ਦੇ ਵਿੱਚ ਸੀਗਾ ਜਿਵੇਂ ਹੀ ਮਹਿਲਾ ਜਿਹੜੀ ਪੁਲਿਸ ਮੁਲਾਜ਼ਮ ਆ ਉਹ ਆਪਣਾ ਫੋਨ ਆ ਜਿਹੜਾ ਕੰਨ ਤੋਂ ਥੱਲੇ ਲਾਉਂਦੀ ਆ ਤਾਂ ਮਿੰਟ ਦੇ ਵਿੱਚ ਜਿਹੜਾ ਖੜਾ ਸਾਹਮਣੇ ਨੌਜਵਾਨ ਹੁੰਦਾ ਚੋਰ ਹੁੰਦਾ ਉਹ ਫੋਨ ਝਟ ਕੇ ਫਰਾਡ ਕੀ ਨਾਮ ਆ ਤੁਹਾਡਾ ਜੀ ਲਪ੍ਰਿਕਾ ਲਪ੍ਰਿਕ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਅਜੀਤ ਨਗਰ ਸਲਾਮਾਬਾਦ ਤੇ ਇੱਥੇ ਕਿਹੜੀ ਜਗ੍ਹਾ ਆਏ ਸੀ ਤੁਸੀਂ ਕੋਈ ਕੰਮ ਆਏ ਸੀ ਹਾਂਜੀ ਸਰ ਮੈਂ ਆਪਣੀ ਬੇਟੀ ਨੂੰ ਲੈਣ ਆਈ ਸੀ ਇੱਕ ਭਾਦਰਪੁਰ ਆਪਣੇ ਨਾਨ ਦੇ ਘਰੋਂ ਅੱਛਾ ਜੀ ਕੀ ਵਾਕਿਆ ਹੋਇਆ ਹੈਗਾ ਜੀ ਇੱਥੇ ਅੱਜ ਤੁਹਾਡੇ ਨਾਲ ਸਰ ਮੈਂ ਗੁੜੀਆਂ ਨੂੰ ਲੈਣ ਆਈ ਸੀ ਆਪਣੇ ਨੂੰ ਤੇ ਉੱਥੇ ਖੜੀ ਸੀ ਐਕਟਿਵਾ ਦੇ ਉੱਤੇ ਨਾ ਜੀ ਪਿੱਛੋਂ ਦੀ ਚੋਰ ਆਇਆ ਤੇ ਚੈਨੀ ਤੇ ਵਿੱਚ ਸਿੰਗੀ ਸੀਗੀ ਧੋਕੇ ਲੈ ਗਿਆ ਕਿੰਨੀ ਕੀਮਤ ਸੀਗੀ ਚੈਨੀ ਦੀ ਸੋਨੇ ਦੀ ਸੀ ਚਾਂਦੀ ਦੀ ਸੀਗੀ ਸੋਨੇ ਦੀ ਸਰ ਠੀਕ ਹੈ ਜੀ ਕਿੰਨੀ ਕੀਮਤ ਸੀਗੀ ਜੀ ਸਰ 80 ਸੀਗਾ 60000 ਰੁਪਏ ਦਾ ਜੀ 65-70000 ਦੀ ਸੀ ਸਰ ਅੱਛਾ ਜੀ ਵਿੱਚੀ ਸਿੰਗੀ ਸੀ ਸੋਨੇ ਦੀ ਤੇ ਨਾਲ ਚੈਨੀ ਸੀਗੀ ਜੀ ਹਾਂ ਜੀ ਤੇ ਇਹ ਕਿੱਥੇ ਹੋਇਆ ਵਾਕਿਆ ਕਿਹੜੀ ਕਿੱਜਗਾ ਸੀ ਸਰ ਬਹਾਦਰਪੁਰ ਦੇਵਨਗਰ ਦੇਵਨਗਰ ਤੁਸੀਂ ਉਹ ਪਛਾਣਦੇ ਹੋ ਉਹਨਾਂ ਨੂੰ ਕੋਈ ਦੇਖੇ ਕਿ ਨਹੀਂ ਅਜਿਹਾ ਚੋਚਾ ਪੜਕੇ ਲੱਗਿਆ ਵਗੈਰਾ ਸਾਰਾ ਕੁਝ ਆ ਮੇਰੇ ਕੋਲ ਸਾਰੀਆਂ ਅਸੀਂ ਕੈਮਰੇ ਚੋਂ ਕਢਵਾ ਲਈਆਂ ਕਿੰਨੀਆਂ ਸੀਗੀਆਂ ਨਾ ਗਲੀ 'ਚ ਕੈਮਰੇ ਵਗੈਰਾ ਲੱਗੇ ਹੋਏ ਸੀ ਸਾਫ਼ ਹੀ ਨਜ਼ਰ ਆਂਦਾ ਚੋਰ ਤੇ ਫੇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ ਪਛਾਣ ਸਕਦੀ ਆ ਬਿਲਕੁਲ ਮਤਲਬ ਫੋਟੋ ਵਗੈਰਾ ਸਾਰਾ ਕੁਝ ਹੈਗਾ ਹੋਗਾ ਸੀਸੀਟੀਵੀ ਦੇ ਵਿੱਚ ਆ ਗਿਆ ਜੀ ਹਾਂਜੀ ਸਰ ਆ ਗਿਆ ਸਾਰਾ ਵਾਰ ਦਾ ਪੂਰੀ ਆਈ ਹੈ ਕਿੰਨੇ ਜਣੇ ਸੀਗੇ ਜੀ ਦੋ ਜਣੇ ਸੀ ਸਰ ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਤੇ ਇੱਕ ਪਿੱਛੇ ਬੈਠਾ ਸੀ ਥਾਣਾ ਕਿਹੜਾ ਪੈਂਦਾ ਜੀ ਸਿਟੀਜ਼ਨ ਜੀ ਜੀ ਤੁਸੀਂ ਉਹ ਪੁਲਿਸ ਨੂੰ ਪੁਲਾ ਦਿੱਤੀ ਸੀ ਹਾਂਜੀ ਸਰ ਮੈਂ ਪਰਚਾ ਦਲਚ ਕਰਾਇਆ ਅੱਛਾ ਜੀ ਹਾਂਜੀ ਤੇ ਤੁਸੀਂ ਕੀ ਕੰਮ ਕਰਦੇ ਹੋ ਮੈਂ ਵੀ ਸਰ ਪੰਜਾਬ ਪੁਲਿਸ ਦੀ ਹਾਂ ਤੇ ਕਿਹੜੀ ਜਗ੍ਹਾ ਨੌਕਰੀ ਕਰਦੇ ਹੋ ਇੱਥੇ ਸਰ ਮਿਨੀ ਸੈਕਟਰੀ ਵਾਲੇ ਐ ਐਸਐਸਪੀ ਰਕਤ ਅੱਛਾ ਜੀ ਹਾਂਜੀ ਠੀਕ ਹੈ ਜੀ ਕੀ ਪਰ ਹਮਨ ਕੋ ਅਪੀਲ ਤੁਹਾਡੀ ਤੇ ਜਰ ਕਰਦੀ ਵੀ ਮੇਰਾ ਸਮਾਨ ਜੋ ਚੋਰ ਨੂੰ ਫੜਿਆ ਜਾਵੇ ਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਸਰਿਤਾ ਕ੍ਰਿਤਾ ਜੀ ਕਿੱਥੇ ਦੇ ਰਹਿਣ ਵਾਲੇ ਹੋ ਭਾਦਰਪੁਰ ਦੇਵਨਗਰ ਕੀ ਵਾਕਿਆ ਹੋਇਆ ਜੀ ਅੱਜ ਅੱਜ ਮੇਰੇ ਭਾਬੀ ਆਈ ਸੀ ਬੇਟੀ ਕੁੜੀਆਂ ਮੇਰੇ ਕੋਲ ਹੁੰਦੀਆਂ ਇਹਨਾਂ ਦੀ ਇਹ ਜੌਬ ਕਰਦੇ ਆ ਤਾਂ ਕੁੜੀਆਂ ਮੇਰੇ ਕੋਲ ਹੀ ਹੁੰਦੀ ਆ ਦਿੱਲੀ ਅੱਜ ਵੀ ਇੱਥੇ ਸੀ ਤੇ ਨਾ ਲੈਣ ਆਏ ਆ 1:30 ਵਜੇ ਤੇ ਇਹਨਾਂ ਨੇ ਫੋਨ ਕੀਤਾ ਮੂਰੇ ਸਾਡੇ ਜਿਗਰਾਤਾ ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਕੁੜੀਆਂ ਲੈ ਕੇ ਆਜੋ ਜਿੱਦਾਂ ਹੀ ਫੋਨ ਕਰਨ ਲੱਗੇ ਹੋ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਜਿੱਦਾਂ ਹੀ ਰੁਕੇ ਐਕਟਿਵਾ ਤੇ ਫੋਨ ਤੇ ਇਹ ਮਤਲਬ ਪਹਿਲਾਂ ਉਹ ਟੈਂਟ ਦੇ ਸਮਾਨ ਨੂੰ ਹੱਥ ਲਾਣ ਲੱਪੇ ਆ ਕਿ ਇਹਨਾਂ ਨੂੰ ਪਤਾ ਨਾ ਚੈੱਕ ਨਾ ਭਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ ਤੇ ਫਿਰ ਜਿੱਦਾਂ ਹੀ ਉਹ ਹੋਇਆ ਇਹ ਗੱਲ ਕਰ ਰਹੇ ਸੀ ਉਹਨੇ ਇੱਕਦਮ ਪਿੱਛੋ ਝੱਟ ਮਾਰ ਕੇ ਚੈਨੀ ਕੋ ਲਈ ਇਹਨਾਂ ਦੀ ਲੈ ਕੇ ਧੋੜ ਗਿਆ ਇੱਕ ਬਾਈਕ ਤੇ ਸੀਗਾ ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋ ਕੇ ਬਾਈਕ ਤੇ ਬਹਿ ਕੇ ਧੋੜ ਗਿਆ ਹਾਂਜੀ ਕੀ ਇਹ ਕੰਮ ਕਰਦੇ ਕੀ ਨਾਮ ਹੈ ਨਾ ਤਾਂ ਜਿਹਨਾਂ ਦੀ ਚੈਨੀ ਹੋਈ ਉਹ ਮੇਰੇ ਪਰਜਾਈ ਨੇ ਲਖਪ੍ਰੀਤ ਹਾਂਜੀ ਕੀ ਕੰਮ ਕਰਦੇ ਇਹ ਵੀ ਪੁਲਿਸ ਸੀ ਮੈਂ ਅੱਛਾ ਜੀ ਇਹ ਕਿੰਨੇ ਕਵਜੇ ਦੀ ਵਾਰਦਾਤ ਹੈ ਡੇਢ ਵਜੇ ਠੀਕ ਹੈ ਜੀ ਉਹ ਚਿਹਰੇ ਸਪਸ਼ਟ ਆਏ ਹਾਂਜੀ ਸਾਰਾ ਕੁਝ ਸਪਸ਼ਟ ਆ ਗਿਆ ਹੋਇਆ ਆ ਤੇ ਉਹ ਸੀਸੀਟੀਵੀ ਦੇਖੀ ਤੁਸੀਂ ਹਾਂਜੀ ਹਾਂਜੀ ਦੇਖ ਲਈ ਆ ਮਤਲਬ ਜਿਦਾ ਕੋਈ ਬੱਚੀ ਨਾਲ ਹੁੰਦੀ ਜਾਂ ਕੁਝ ਹੁੰਦਾ ਕੁਝ ਕਰ ਮਤਲਬ ਕਰ ਦਿੰਦੇ ਫਿਰ ਜਿਆਦਾ ਸੀਗੇ ਸੀ ਇਕੱਲੇ ਸੀਗੇ ਉਹ ਵੀ ਇੱਕਦਮ ਹੀ ਖਿੱਚੀ ਉਹਨਾਂ ਨੇ ਉਹ ਵੀ ਡਰ ਗਏ ਇੱਕਦਮ ਹੀ ਪਤਾ ਨਹੀਂ ਲੱਗ ਘਰੋਂ ਸਹਿਮ ਗਏ ਉਹ ਵੀ ਹਾਂਜੀ ਤੁਸੀਂ ਕਰ ਰਹੇ ਨੇ ਇੱਕ ਮਹਿਲਾ ਉਹ ਅੱਜ ਦਿਨ ਇਸ ਤਰ੍ਹਾਂ ਦੀ ਵਾਰਦਾਤ ਆਨ ਹਾਂਜੀ ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਦੇਖੇ ਮਤਲਬ ਕਿ ਸੋਚੇ ਕਿ ਹਾਂ ਇਦਾਂ ਦੀਆਂ ਘਟਨਾਵਾਂ ਹੋਣ ਹੀ ਨਾ ਇਦਾਂ ਦੇ ਕੋਈ ਕਾਨੂੰਨ ਬਣਾਣਗੇ ਇਦਾਂ ਦਾ ਕੁਝ ਹੋਵੇ ਹੀ ਨਾ ਅੱਗੇ ਤੋਂ ਕਿਉਂਕਿ ਇੱਥੇ ਤਾਂ ਮਹਿਲਾ ਮਾਂ ਦੇ ਨਾਲ ਆਏ ਦਿਨੋਂ ਤਾਂ ਹੁੰਦਾ ਹੀ ਆ ਕੋਈ ਐਕਟਿਵਨ ਤਾਂ ਕਦੇ ਕਿਚੇ ਨਹੀਂ ਹੋ ਕੇ ਚਲ ਜਾਂਦੇ ਆ ਕਦੇ ਕੁਝ ਕਰੇ ਕੁਝ ਜੇ ਕਿਸੇ ਬੱਚੇ ਨੂੰ ਚੋਟ ਲੱਗ ਜੇ ਮਤਲਬ ਜੇ ਬੱਚਾ ਵਗੈਰਾ ਨਾਲ ਹੋਵੇ ਕੁਝ ਕਿਸੇ ਨੂੰ ਵੀ ਸੱਟ ਨਹੀਂ ਹੋ ਜੇ ਤਾਂ ਕੌਣ ਜ਼ਿੰਮੇਵਾਰ ਹੈ ਇਸ ਲਈ ਜੇ ਤਾਂ ਸਰਕਾਰ ਨੂੰ ਚਾਹੀਦਾ ਕਿ ਹਾਂ ਇਦਾਂ ਦੀਆਂ ਘਟਨਾਵਾਂ ਹੋਣ ਹੀ ਨਾ ਪਹਿਲਾਂ ਵੀ ਬਹੁਤੀ ਵਾਰ ਤਾਂ ਹੋਈਆਂ ਹਾਂਜੀ ਹੁੰਦੀਆਂ ਆ ਰੋਜ਼ ਸੁਣਦੇ ਹੀ ਆ ਸੀ ਤਾਂ ਦੇਖਦੇ ਸੀ ਆਲੇ ਦੁਆਲੇ ਸਾਨੂੰ ਤਾਂ ਇਹ ਨਹੀਂ ਪਤਾ ਸੀ ਕਿ ਸਾਡੇ ਘਰ 'ਚ ਇਦਾਂ ਹੋ ਜਾਣਾ ਆ ਹਾਂਜੀ ਹੁਣ ਸਾਰੇ ਡਰੇ ਹੋਏ ਆ ਹਾਂਜੀ ਅਸੀਂ ਤਾਂ ਸਾਰੇ ਰੋਟੀ ਵੀ ਨਹੀਂ ਖਾਦੀ ਐ ਹੁੰਦੇ ਉਹ ਤੇ ਘੁੰਮਦੇ ਵੇਂਡ ਉੱਧਰੇ ਡਰੇ ਇਹ ਮੰਤਰਾ ਗਲੀ 'ਚ ਬੈਠੇ ਹੋਏ ਸੀ ਬਾਹਰ ਕੌਣ ਜੀ ਮਦਰ ਮੇਰੇ ਇਨਰਮਾ ਵੀ ਕੁਮਾਰ ਦਾ ਹਾਂਜੀ ਇਹ ਨਾ ਬਾਹਰ ਬੈਠੇ ਸੀ ਬੰਦੇ ਆਏ ਤੇਨੇ ਉਹ ਤੋਂ 9000 ਰੁਪਇਆ ਖੋ ਕੇ ਲੈ ਗਏ ਠੀਕ ਇੱਕ ਇੱਕ ਅਲੱਗ ਘਟਨਾ ਸੀ ਹਾਂਜੀ ਇਹ ਅਲੱਗ ਘਟਨਾ ਹੈ ਉਹ ਵੀ ਇਸੇ ਗਲੀ ਦੇ ਯਤ ਤੋਂ ਹੀ ਲੈ ਗਏ ਸੀ ਇੱਕ ਦੂਜੀ ਕਰਦਾ ਇਹ ਮਸੇ ਚਾਰ ਪੰਜ ਮਹੀਨੇ ਪਹਿਲਾਂ ਦੀ ਗੱਲ ਆ ਪੈਸੇ ਖੋ ਕੇ ਲਗੇ ਹੋਰ ਪੈਸੇ ਖੋ ਕੇ ਲੈ ਗਏ ਕਿ ਕਿੰਨੀ ਉਮਰ ਸੀ ਕਿੰਨੀ ਉਮਰ ਸੀ ਇਹਨਾਂ ਕੋਲ ਲੈ ਗਏ ਉਹ ਵੀ ਨਾਰਮਲ ਇਦਾਂ ਹੀ ਸੀਗੇ 20-30 ਸਾਲ ਦੇ ਠੀਕ ਮਾਤਾ ਜੀ ਦੀ ਕਿੰਨੀ ਉਮਰ ਇਹਨਾਂ ਦੀ 50 ਸਾਲ ਇਹਨਾਂ ਕੋਲ ਪਹਿਲਾਂ ਹੋਈ ਹਾਂਜੀ ਠੀਕ ਹੈ ਜੀ ਹਾਲਾਂਕਿ ਪੁਲਿਸ ਦੇ ਵੱਲੋਂ ਸਾਰੇ ਸਿਟੀ ਵਿੱਚ ਕੈਮਰਾ ਧਾਰਤ ਚੋਰਾਾਂ ਦੀ ਪਾਲ ਕੀਤੀ ਜਾ ਰਹੀ ਹੈ ਕਿਹਾ ਜਾ ਰਿਹਾ ਹੈ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਵੇ ਕਿ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਕਿਉਂਕਿ ਇਨ੍ਹਾਂ ਚੋਰਾਾਂ ਦੇ ਕਾਰਨ ਆਮ ਲੋਕ ਨੇ ਜਿਹੜੇ ਖੱਜਲ ਖਵਾਰ ਹੋ ਰਹੇ ਨੇ ਲੋਕਾਂ ਦੇ ਮਨ ਦੇ ਵਿੱਚ ਡਰ ਆ ਘਰੋਂ ਬਾਹਰ ਨਿਕਲ ਤੋਂ ਡਰਦੇ ਨੇ ਕਿਉਂਕਿ ਦੋ ਤਾਂ ਘਰਾਂ ਦੇ ਅੰਦਰ ਵਰਕੇ ਵੀ ਚੋਰੀ ਕਰ ਰਹੇ ਨੇ ਪਰ ਬਾਹਰ ਵੀ ਕਿਤੇ ਬੰਦਾ ਕੰਨ ਤੇ ਫੋਨ ਲਾ ਕੇ ਵੀ ਨਹੀਂ ਕਰ ਸਕਦਾ ਕਿ ਕੀ ਚੋਰਾਾਂ ਦੇ ਵੱਲੋਂ ਹਰ ਦਿਨ ਕਿਤਨਾ ਕਿਰੇ